ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਚੀਜ਼ ਦੀ ਕੀਮਤ ਬਾਰੇ ਸਾਨੂੰ ਪਤਾ ਨਾ ਹੋਵੇ, ਉਹ ਅਸੀਂ ਅਜਾਈਂ ਹੀ ਗਵਾ ਬੈਠਦੇ ਹਾਂ। ਜਿਵੇਂ ਕਿ ਇਸ saakhi ਵਿੱਚੋਂ ਨਜ਼ਰੀ ਪੈਂਦਾ ਹੈ। saakhi ਇੱਕ ਮੂਰਖ ਲੱਕੜਹਾਰੇ ਦੀ। ਕਰਤੱਗਿਆ ਰਾਜਾ ਜੋ ਆਬਾਦ ਨਗਰ ਵਿੱਚ ਰਹਿੰਦਾ ਸੀ, ਇੱਕ ਦਿਨ ਕੁਝ ਸਾਥੀਆਂ ਨੂੰ ਨਾਲ ਲੈ ਕੇ ਸ਼ਿਕਾਰ ਕਰਨ ਗਿਆ। ਸ਼ਿਕਾਰ ਦੂਰ ਨਿਕਲ ਗਿਆ ਤੇ ਰਾਜਾ ਜੰਗਲ ਵਿੱਚ ਗਵਾਚ ਗਿਆ, ਰਾਹ ਭੁੱਲ ਗਿਆ। ਦੁਪਹਿਰ ਦਾ ਵਕਤ ਹੋ ਗਿਆ ਸੀ ਤੇ ਰਾਜੇ ਨੂੰ ਬੜੀ ਪਿਆਸ ਲੱਗੀ। ਪਾਣੀ ਕਿਤੇ ਵੀ ਨਜ਼ਰੀ ਨਾ ਆਵੇ। ਉੱਥੇ ਇੱਕ ਲੱਕੜਹਾਰਾ ਨਜ਼ਰੀਂ ਪਿਆ। ਬਾਦਸ਼ਾਹ ਘੋੜਾ ਦੌੜਾ ਕੇ ਉਹਦੇ ਕੋਲ ਪਹੁੰਚਿਆ। ਉਸ ਲੱਕੜਹਾਰੇ ਨੇ ਬਾਦਸ਼ਾਹ ਨੂੰ ਆਉਂਦਿਆਂ ਵੇਖ ਕੇ ਅਦਬ ਸਤਿਕਾਰ ਕੀਤਾ ਤੇ ਜਦੋਂ ਸ਼ਾਹ ਨੇ ਪਾਣੀ ਮੰਗਿਆ ਤੇ ਲੱਕੜਹਾਰੇ ਨੇ ਆਪਣਾ ਰੱਖਿਆ ਹੋਇਆ ਪਾਣੀ ਰਾਜੇ ਨੂੰ ਪਿਆਇਆ। ਰਾਜਾ ਬਹੁਤ ਪ੍ਰਸੰਨ ਹੋਇਆ, ਬਹੁਤ ਖੁਸ਼ ਹੋਇਆ ਤੇ ਇੱਕ ਠਿੱਕਰੀ ਲੈ ਕੇ ਉਹਦੇ ਉੱਤੇ ਵਕਤ ਤੇ ਆਪਣਾ ਨਾਮ ਕੋਲੇ ਦੇ ਨਾਲ ਲਿਖ ਦਿੱਤਾ ਤੇ ਲੱਕੜਹਾਰੇ ਨੂੰ ਆਖਿਆ, ਇਹ ਮੇਰੇ ਕੋਲ ਨਿਸ਼ਾਨੀ ਦੇ ਤੌਰ ਤੇ ਲੈ ਕੇ ਆਵੀਂ, ਮੈਂ ਤੈਨੂੰ ਇਨਾਮ ਦਿਆਂਗਾ। ਲੱਕੜਹਾਰਾ ਅਗਲੇ ਦਿਨ ਉੱਥੇ ਪਹੁੰਚਿਆ ਤੇ ਬਾਦਸ਼ਾਹ ਨੇ ਇੱਕ ਚੰਦਨ ਦਾ ਬਾਗ ਉਹਦੇ ਨਾਂ ਲਵਾ ਦਿੱਤਾ। ਲੱਕੜਹਾਰਾ ਜੋ ਕਿ ਬਹੁਤ ਮੂਰਖ ਸੀ, ਉਸ ਨੂੰ ਚੰਦਨ ਦਾ ਤੇ ਆਮ ਲੱਕੜੀ ਦਾ ਕੋਈ ਫਰਕ ਨਹੀਂ ਸੀ ਪਤਾ। ਸੋ ਲੱਕੜਹਾਰੇ ਨੇ ਚੰਦਨ ਦੇ ਵਣ ਨੂੰ ਮਾਮੂਲੀ ਲੱਕੜੀ ਦਾ ਵਣ ਸਮਝ ਕੇ ਕੱਟਣਾ ਸ਼ੁਰੂ ਕਰ ਦਿੱਤਾ ਤੇ ਰੋਜ਼-ਰੋਜ਼ ਚੰਦਨ ਦੇ ਬਨ ਨੂੰ ਕੱਟ ਕੇ ਕੋਲੇ ਕਰਕੇ ਸਾਰਾ ਹੀ ਵਣ ਵੇਚ ਖਾਧਾ। ਇੱਕ ਸਾਲ ਬਾਅਦ ਉਹ ਲੱਕੜਹਾਰਾ ਫੇਰ ਕਚਹਿਰੀ ਵਿੱਚ ਗਿਆ ਤੇ ਵਜ਼ੀਰ ਨੇ ਪੁੱਛਿਆ, ਹੁਣ ਕਿਉਂ ਆਇਆ ਹੈ? ਉਸ ਨੇ ਸਾਰਾ ਹਾਲ ਸੁਣਾਇਆ। ਵਜ਼ੀਰ ਨੇ ਸਮਝਿਆ ਕਿ ਇਹ ਤੇ ਬਹੁਤ ਮੂਰਖ ਹੈ, ਸਾਰਾ ਲੱਖਾਂ ਦਾ ਚੰਦਨ ਇੰਨੇ ਰੁਪਈਆਂ ਵਿੱਚ ਬਰਬਾਦ ਕਰ ਦਿੱਤਾ।
ਤੇ ਵਜ਼ੀਰ ਨੇ ਪੁੱਛਿਆ, ਤੇਰੇ ਕੋਲ ਹੁਣ ਉਸ ਲੱਕੜ ਵਿੱਚੋਂ ਕੋਈ ਥੋੜ੍ਹਾ ਬਹੁਤਾ ਟੁਕੜਾ ਬਾਕੀ ਬਚਿਆ ਹੈ ਨਮੂਨੇ ਦੇ ਤੌਰ ਤੇ? ਉਸ ਨੇ ਆਪਣਾ ਕੁਹਾੜਾ ਦੱਸਿਆ, ਜਿਹਦੇ ਵਿੱਚ ਉਸੇ ਹੀ ਚੰਦਨ ਦੀ ਲੱਕੜੀ ਦਾ ਦਸਤਾ ਪਿਆ ਹੋਇਆ ਸੀ। ਵਜ਼ੀਰ ਉਸ ਨੂੰ ਨਾਲ ਲੈ ਕੇ ਬਾਜ਼ਾਰ ਵਿੱਚ ਗਿਆ ਤੇ ਕਈ ਸੈਂਕੜੇ ਰੁਪਇਆਂ ਦਾ ਉਸ ਦਸਤੇ ਦਾ ਮੁੱਲ ਵੱਟ ਕੇ ਲੱਕੜਹਾਰੇ ਨੂੰ ਦਿੱਤਾ। ਇਹ ਗੱਲ ਵੇਖ ਕੇ ਫਿਰ ਉਹ ਲੱਕੜਹਾਰਾ ਰੋਣ ਪਿੱਟਣ ਲੱਗਾ ਕਿ ਐਸੀ ਅਮੋਲਕ ਵਸਤੂ ਮੈਂ ਨਾਹਕ ਗਵਾ ਦਿੱਤੀ। ਫੇਰ ਕੀ ਹੋ ਸਕਦਾ ਸੀ? ਕੇਵਲ ਤੇ ਕੇਵਲ ਪਛਤਾਵਾ ਹੀ ਪਿੱਛੇ ਰਹਿ ਗਿਆ। ਸੋ ਸੰਗਤ ਜੀ, ਇਸ saakhi ਤੋਂ ਇਹ ਭਾਵ ਹੈ ਕਿ ਮਨੁੱਖਾ ਜਨਮ ਚੰਦਨ ਨਾਲੋਂ ਵੀ ਕਿਤੇ ਅਮੋਲਕ ਹੈ, ਜੋ ਕਿ ਅਸੀਂ ਅਜਾਈਂ ਹੀ ਗਵਾ ਬੈਠਦੇ ਹਾਂ ਤੇ ਅੰਤਲੇ ਸਮੇਂ ਤੇ ਕੇਵਲ ਤੇ ਕੇਵਲ ਰੋਣਾ ਪਿੱਟਣਾ ਹੀ ਬਾਕੀ ਬਚਦਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।